ਫਗਵਾੜਾ-ਜਲੰਧਰ ਨੈਸ਼ਨਲ ਹਾਈਵੇ ਤੇ ਅਣਪਛਾਤੇ ਵਾਹਨ ਦੀ ਲਪੇਟ ਵਿੱਚ ਆਉਣ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ, ਜਿਸ ਦੀ ਪਹਿਚਾਣ ਨਗਰਾਮ ਮਾਮਾ ਪੁੱਤਰ ਨਗਰਾਮ ਕਾਲੀ ਵਾਸੀ ਅਰੁਣਾਚਲ ਪ੍ਰਦੇਸ਼ ਵਜੋਂ ਹੋਈ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਗਵਾੜਾ ਭਾਰਤ ਭੂਸ਼ਣ ਨੇ ਦੱਸਿਆ ਕਿ ਫਗਵਾੜਾ-ਜਲੰਧਰ ਨੈਸ਼ਨਲ ਹਾਈਵੇ ਤੇ ਸਥਿਤ ਚਹੇੜੂ ਨਜ਼ਦੀਕ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਤਾਂ ਉਹਨਾਂ ਦੇ ਮੋਟਰਸਾਈਕਲ ਦੀ ਕਿਸੇ ਅਣਪਛਾਤੇ ਵਾਹਨ ਨਾਲ ਟੱਕਰ ਹੋ ਗਈ, ਜਿਸ ਕਾਰਨ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਫਗਵਾੜਾ ਤੋਂ ਰਮੇਸ਼ ਸਰੋਆ ਦੀ ਰਿਪੋਰਟ।
ਹਾਂਜੀ ਡਿਪਟੀ ਸਾਹਿਬ, ਜਿਹੜਾ ਇੱਕ ਐਕਸੀਡੈਂਟ ਹੋਇਆ ਦੇਰ ਰਾਤ, ਉਹਦੀ ਜਾਣਕਾਰੀ ਦਿਓ, ਕੀ ਮਾਮਲਾ ਸਾਰਾ ਹੁਣ ਤੱਕ ਸਾਹਮਣੇ ਆਇਆ?
ਕੱਲ੍ਹ ਈਵਨਿੰਗ ਐਲਪੀਯੂ ਤੋਂ ਥੋੜ੍ਹਾ ਜਿਹਾ ਪਿਛਲੀ ਸਾਈਡ ਦੇ ਉੱਤੇ ਟੂਵਰਡਸ ਜਲੰਧਰ ਇੱਕ ਐਕਸੀਡੈਂਟ ਹੋਇਆ ਸੀ। ਤਿੰਨ ਲੜਕੇ ਜਿਹੜੇ ਆ ਉਹ ਮੋਟਰਸਾਈਕਲ ਤੇ ਆ ਰਹੇ ਸੀ ਤੇ ਉਹ ਐਕਸੀਡੈਂਟ ਹੋਇਆ ਜਿਹੜਾ ਇੱਕ ਫਰਦਰ ਕੋਈ ਗੱਡੀ ਜਾ ਰਹੀ ਸੀ, ਇਹ ਕਾਫੀ ਸਪੀਡ 'ਚ ਸੀ ਲੜਕੇ, ਤੇ ਉਹ ਐਕਸੀਡੈਂਟ ਹੋਣ ਕਾਰਨ ਜਿਹੜਾ ਇੱਕ ਲੜਕਾ ਜਿਹੜਾ ਅਰੁਣਾਚਲ ਪ੍ਰਦੇਸ਼ ਦਾ ਨੰਗਰਾਮ ਮਾਮਾ ਸਨ ਆਫ ਨੰਗਰਾਮ ਕਾਲੀ, ਇਹ ਅਰੁਣਾਚਲ ਪ੍ਰਦੇਸ਼ ਦਾ, ਇਹਦੀ ਜਿਹੜੀ ਆ ਇਲਾਜ- ਦੌਰਾਨ ਇਲਾਜ ਜਿਹੜੀ ਡੈਥ ਹੋ ਗਈ ਸੀ ਤੇ ਇਹਦੇ 'ਚ ਜਿਹੜੀ ਬਣਦੀ ਕਾਰਵਾਈ ਹੈ ਇੱਕ ਸੌ ਚੁਹੱਤਰ ਜਿਹੜੀ ਆ ਉਹ ਕੀਤੀ ਜਾ ਰਹੀ ਆ ਤੇ ਲਾਸ਼ ਜਿਹੜੀ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।
ਲੱਗਾ ਕਿਹਦੇ ਵਿੱਚ, ਇਹ ਸਾਹਮਣੇ ਆਇਆ ਨਹੀਂ ਕੁਛ?
ਇੰਨਾ ਜੋ ਵੀ ਮੌਕੇ ਤੇ ਤਸਦੀਕ ਕਰਨ ਤੇ ਪਤਾ ਲੱਗਾ ਕਿ ਇਹ ਕਾਫੀ ਤੇਜ਼ ਆ ਰਹੇ ਸੀ। ਫਰਦਰ ਕੋਈ ਜਿਹੜਾ ਕੋਈ ਵਹੀਕਲ, ਕੋਈ ਕਾਰ ਜਾਂ ਕੋਈ ਆਪਣਾ ਥਾਰ ਗੱਡੀ ਸੀ ਸ਼ਾਇਦ, ਉਹ ਅਜੇ ਆਪਾਂ ਇਨਵੈਸਟੀਗੇਟ ਕਰ ਰਹੇ ਹਾਂ। ਪਰ ਫਿਲਹਾਲ ਇਹਦੇ ਪੇਰੈਂਟਸ ਵੀ ਕਹਿ ਰਹੇ ਆ ਕਿ ਸਾਡੇ ਬੱਚਿਆਂ ਦਾ ਕਸੂਰ ਆ। ਮੌਕੇ ਤੇ ਜਿਹੜੀ ਐਵੀਡੈਂਸ ਜਿਹੜੀ ਇਕੱਠੀ ਕੀਤੀ ਗਈ ਆ ਜਾਂ ਮੌਕੇ ਤੇ ਜਿਹੜੇ ਗਵਾਹ ਆ ਉਹ ਵੀ ਇਹ ਦੱਸ ਰਹੇ ਕਿ ਰੈਸ਼ਲੀ ਡਰਾਈਵ ਕਰ ਰਹੇ ਸੀ ਤੇ ਇਹਨਾਂ ਦੀ ਅਣਗਹਿਲੀ ਕਾਰਨ ਜਿਹੜਾ ਐਕਸੀਡੈਂਟ ਹੋਇਆ, ਇਸ ਕਰਕੇ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ ਚ ਲਿਆਂਦੀ।